ਖਨੌਰੀ ਬਾਰਡਰ ਦੀ ਜਿਹੜੀ ਤਾਜ਼ਾ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਸ ਤਰ੍ਹਾਂ ਜਿਹੜਾ ਕਿਸਾਨਾਂ ਦੇ ਉੱਪਰ ਮੋਦੀ ਸਰਕਾਰ ਦੇ ਵੱਲੋਂ ਜਿਹੜੇ ਫਾਇਰ ਨੇ ਉਹ ਕੀਤੇ ਜਾ ਰਹੇ ਨੇ। ਲਗਾਤਾਰ ਪਲਾਸਟਿਕ ਦੀਆਂ ਗੋਲੀਆਂ ਦੀ ਗੱਲ ਕਰ ਲਈ, ਉਹ ਸੁੱਟੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਇੱਕ ਜਿਹੜੇ ਬਹੁਤ ਹੀ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਸੀਗੇ, ਤਾਂ ਨਾਲ ਹੀ ਇੱਕ ਬਹੁਤ ਜ਼ਿਆਦਾ ਜਿਹੜੇ ਆਪਾਂ ਕਹਿ ਦਈਏ ਕਿ ਬਲਾਸਟ ਵਾਲੇ ਵੀ ਗੋਲੇ ਜਿਹੜੇ ਉਹ ਵਿੱਚ ਸਿੱਟੇ ਗਏ ਨੇ। ਦੇਖੋ ਤੁਸੀਂ ਤਸਵੀਰਾਂ ਦੇਖੋ ਕਿਵੇਂ ਖੇਤਾਂ ਨੂੰ ਵੀ ਧੂੰਆਂ ਧਾਰ ਜਿਹੜਾ ਕਰ ਦਿੱਤਾ ਗਿਆ ਗਾ। ਲਗਾਤਾਰ ਪੰਜਾਹ ਤੋਂ ਸੱਠ ਰੌਂਡ ਜਿਹੜੇ ਉਹ ਫਾਇਰ ਕੀਤੇ ਗਏ ਨੇ। ਵੱਡੀ ਸੰਖਿਆ ਦੇ ਵਿੱਚ ਲੋਕ ਜਿੱਥੇ ਖੇਤਾਂ ਦੇ ਵਿੱਚ ਦੀ ਹੁੰਦੇ ਹੋਏ, ਜਿੱਥੇ ਲੋਕਾਂ ਨੇ ਜਿਹੜਾ ਫੋਰਸ ਨੂੰ ਅੱਗੇ ਲਾ ਲਿਆ ਸੀਗਾ, ਜੋ ਫੋਰਸ ਬਾਰਡਰ ਦੇ ਉੱਪਰ ਤਾਇਨਾਤ ਹੈ ਉਸ ਨੂੰ ਅੱਗੇ ਲਾ ਲਿਆ ਸੀ, ਪਰ ਕਿਤੇ ਨਾ ਕਿਤੇ ਜਿਹੜਾ ਇਸ ਚੀਜ਼ ਦੇ ਨਾਲ ਉਹਨਾਂ ਦਾ ਬਚਾਅ ਹੋ ਜਾਂਦਾ ਹੈ ਕਿ ਉੱਧਰੋਂ ਅੱਥਰੂ ਗੈਸ ਦੇ ਗੋਲੇ ਆਉਂਦੇ ਨੇ ਤਾਂ ਇੱਧਰ ਧੂੰਆਂ ਚੜ੍ਹਨ ਦੇ ਕਾਰਨ ਲੋਕਾਂ ਦੀ ਹਾਲਤ ਜਿਹੜੀ ਉਹ ਖਰਾਬ ਹੋ ਜਾਂਦੀ ਹੈ, ਤਾਂ ਪਿੱਛੇ ਵੱਲ ਨੂੰ ਫਿਰ ਲੋਕਾਂ ਨੂੰ ਕਦਮ ਜਿਹੜੇ ਉਹ ਮੋੜਨੇ ਪੈਂਦੇ ਨੇ। ਤਸਵੀਰਾਂ ਦੇਖੋ ਤੁਸੀਂ ਕਿਵੇਂ ਵੱਡੀ ਗਿਣਤੀ ਦੇ ਵਿੱਚ ਲੋਕ ਅੱਗੇ ਵੱਲ ਨੂੰ ਵਧੇ ਸੀਗੇ, ਅੱਗੇ ਬਾਰਡਰ ਦੇ ਬਿਲਕੁਲ ਮੈਂ ਪਾਰ ਕਰ ਗਏ, ਸਾਹਮਣੇ ਦਰਖਤਾਂ ਦੇ ਕੋਲੇ ਪਹੁੰਚ ਚੁੱਕੇ ਸੀ ਲੋਕ। ਆ ਜਿਹੜੀ ਫੋਰਸ ਹੈ ਉਸ ਨੂੰ ਵੀ ਅੱਗੇ ਲਾ ਲਿਆ ਸੀਗਾ। ਫੋਰਸ ਦੇ ਨਾਲ ਵੀ ਕਾਫੀ ਜ਼ਿਆਦਾ ਨੌਜਵਾਨਾਂ ਦੀ ਜਿਹੜੀ ਝੜਪ ਹੋਈ ਹੈ, ਇੱਥੋਂ ਤੱਕ ਕਿ ਫੋਰਸ ਦਾ ਕਾਫੀ ਜ਼ਿਆਦਾ ਸਮਾਨ ਤੱਕ ਨੌਜਵਾਨ ਖੋਹ ਕੇ ਲੈ ਆਏ ਨੇ। ਉਹਨਾਂ ਦੇ ਸੁਰੱਖਿਆ ਦੇ ਜਿਹੜੇ ਦਸਤੇ ਉਹਨਾਂ ਨੂੰ ਦਿੱਤੇ ਹੋਏ ਨੇ ਜਾਂ ਫਿਰ ਉਹਨਾਂ ਦੇ ਟੋਪੀਆਂ ਤੱਕ ਨੌਜਵਾਨ ਜਿਹੜੇ ਖੋਹ ਕੇ ਵਾਪਸ ਲੈ ਆਏ ਨੇ। ਪਰ ਤਸਵੀਰਾਂ ਕਿਤੇ ਨਾ ਕਿਤੇ ਹੈਰਾਨ ਕਰਦੀਆਂ ਕਿ ਨਾਲ ਦੀ ਨਾਲ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਉਹ ਛੱਡਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਹਰ ਰੋਜ਼ ਦਾ ਜਿਹੜਾ ਇਹ ਕੰਮ ਹੈ, ਜਿੱਥੇ ਕਿ ਸੌ ਤੋਂ ਪਲੱਸ ਆਪਾਂ ਕਹਿ ਦਈਏ ਸੌ ਦੋ ਸੌ ਅੱਥਰੂ ਗੈਸ ਦੇ ਗੋਲੇ ਜਿਹੜੇ ਹਰ ਰੋਜ਼ ਛੱਡੇ ਜਾਂਦੇ ਨੇ ਕਿਸਾਨਾਂ ਦੇ ਉੱਪਰ। ਤੁਸੀਂ ਹਿਸਾਬ ਲਾ ਸਕਦੇ ਹੋ ਤਕਰੀਬਨ ਕਿੰਨਾ ਜ਼ਿਆਦਾ ਜਿਹੜਾ ਖਰਚਾ ਹੈਗਾ ਕਿਸਾਨਾਂ ਨੂੰ ਰੋਕਣ ਦੇ ਲਈ ਹਰਿਆਣਾ ਸਰਕਾਰ ਅਤੇ ਕੇਂਦਰ ਸਰਕਾਰ ਕਰ ਰਹੀ ਹੈਗੀ। ਹੁਣ ਇਹ ਜਿਹੜਾ ਖਰਚਾ ਜਿਹੜਾ ਜਿਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈਗਾ, ਇਹ ਖਰਚਾ ਕਿਸਾਨਾਂ ਨੂੰ ਰੋਕਣ ਦੇ ਲਈ, ਹੁਣ ਇਹ ਖਰਚਾ ਹਰਿਆਣੇ ਦੇ ਉੱਪਰ ਪੈਣਾ ਹੈ ਜਾਂ ਫਿਰ ਕੇਂਦਰ ਸਰਕਾਰ ਨੇ ਪੰਜਾਬ ਦੇ ਉੱਪਰ ਬਾਅਦ ਦੇ ਵਿੱਚ ਪਾਉਣਾ ਹੈਗਾ। ਹੁਣ ਇਹ ਗੱਲਾਂ ਜਿਹੜੀਆਂ ਉਹ ਬਾਅਦ ਦੀਆਂ ਨੇ ਅਤੇ ਲਗਭਗ ਜੇ ਆਪਾਂ ਗੱਲ ਕਰੀਏ ਤਾਂ ਲੱਖਾਂ ਕਰੋੜਾਂ ਰੁਪਈਆ ਕਿਸਾਨਾਂ ਨੂੰ ਰੋਕਣ ਦੇ ਲਈ ਖਰਚ ਜਿਹੜਾ ਇਸ ਟਾਈਮ ਕੀਤਾ ਜਾ ਰਿਹਾ ਹੈਗਾ। ਬਾਅਦ ਦੇ ਵਿੱਚ ਜਿਹੜਾ ਹੁਣ ਹੈਗਾ ਹੈਗਾ ਕਿ ਨੈਸ਼ਨਲ ਮੀਡੀਆ ਨੇ ਵੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਕਿਸਾਨ ਦੇਸ਼ ਦਾ ਜਿਹੜਾ ਨੁਕਸਾਨ ਉਹ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਸਰਕਾਰ ਦੇ ਉੱਪਰ ਕਿਤੇ ਕਿਸੇ ਪ੍ਰਕਾਰ ਦੀ ਕੋਈ ਉਂਗਲ ਤੱਕ ਨਹੀਂ ਚੁੱਕੀ ਜਾ ਰਹੀ ਹੈਗੀ। ਜਿੱਥੇ ਸਰਕਾਰ ਵੱਡੇ ਪੱਧਰ ਦੇ ਉੱਪਰ ਆਮ ਲੋਕਾਂ ਦਾ ਨੁਕਸਾਨ ਕਰ ਰਹੀ ਹੈ, ਆਮ ਲੋਕਾਂ ਦੇ ਸੱਟਾਂ ਫੇਟਾਂ ਮਾਰ ਰਹੀ ਹੈਗੀ, ਸੌ ਤੋਂ ਪਲੱਸ ਜਿਹੜੇ ਲੋਕ ਨੇ ਉਹ ਜ਼ਖਮੀ ਹੋ ਚੁੱਕੇ ਨੇ, ਜਾਂ ਫਿਰ ਉਹਨਾਂ ਦੇ ਕਹਿ ਦਈਏ ਤਾਂ ਜਿਹੜੇ ਉੱਧਰੋਂ ਗੋਲਾ ਬਰੂਦ ਛੱਡਿਆ ਜਾਂਦਾ ਉਹਨਾਂ ਦੇ ਜਿਹੜੇ ਛਰਰੇ ਨੇ ਉਹ ਲੋਕਾਂ ਦੇ ਲੱਗੇ ਨੇ। ਸੋ ਇੰਜਰੀ ਬਹੁਤ ਜ਼ਿਆਦਾ ਜਿਹੜੀ ਲੋਕਾਂ ਨੂੰ ਹੋਈ ਹੈਗੀ। ਸੋ ਜਿਹੜਾ ਇਸ ਟਾਈਮ ਹਰਿਆਣਾ ਸਰਕਾਰ ਇੱਕ ਹਿਸਾਬ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਤੁਲੀ ਹੋਈ ਹੈ ਲੋਕਾਂ ਦੇ ਉੱਪਰ ਜ਼ੁਲਮ ਕਰਨ ਦੇ ਲਈ। ਦੂਜੇ ਪਾਸੇ ਹਰਿਆਣੇ ਦੇ ਪਿੰਡੋਂ ਪਿੰਡੀ ਖਬਰ ਆ ਰਹੀ ਹੈ ਕਿ ਫੋਰਸ ਤੱਕ ਬਿਠਾ ਦਿੱਤੀ ਗਈ ਹੈ। ਹਰਿਆਣੇ ਦੇ ਪਿੰਡੋਂ ਪਿੰਡੀ ਜਿਹੜੀ ਪੁਲਿਸ ਬਿਠਾ ਦਿੱਤੀ ਗਈ ਹੈ ਤਾਂ ਜੋ ਪਿੰਡਾਂ ਦੇ ਲੋਕ ਇੱਧਰ ਕਿਸਾਨ ਅੰਦੋਲਨ ਵੱਲ, ਬਾਰਡਰ ਵੱਲ ਨੂੰ ਨਾ ਵੱਧ ਸਕਣ। ਵਾਰ-ਵਾਰ ਹਰਿਆਣੇ ਦੇ ਪਿੰਡਾਂ ਦੇ ਨਜ਼ਦੀਕੀ ਪਿੰਡਾਂ ਦੇ ਵਿੱਚ ਵੀ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ, ਜਿੱਥੇ ਕਿ ਬੱਚਿਆਂ ਨੂੰ ਪਰੇਸ਼ਾਨੀ ਹੋ ਰਹੀ ਹੈਗੀ। ਆਮ ਜਿਹੜੇ ਘਰਾਂ ਦੇ ਵਿੱਚ ਜਾਨਵਰ ਰੱਖੇ ਹੁੰਦੇ ਨੇ, ਉਹਨਾਂ ਨੂੰ ਪਰੇਸ਼ਾਨੀ ਹੋ ਰਹੀ ਹੈਗੀ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਖਨੌਰੀ ਬਾਰਡਰ ਦੀਆਂ ਤਾਜ਼ਾ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਨ ਦੇ ਕਰ ਰਹੇ ਹਾਂਗੇ, ਜਿੱਥੇ ਕਿ ਵੱਡੇ ਪੱਧਰ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਤੱਕ ਜਿਹੜੇ ਉਹ ਛੱਡੇ ਜਾ ਰਹੇ ਨੇ। ਇਹ ਹਾਲਾਤ ਨੇ ਅੱਜ ਦੇ ਟਾਈਮ ਕਿ ਇੱਕ ਪਾਸੇ ਜਵਾਨ, ਦੂਜੇ ਪਾਸੇ ਕਿਸਾਨ, ਦੋਹਾਂ ਨੂੰ ਹੀ ਸਰਕਾਰਾਂ ਦੇ ਵੱਲੋਂ ਜਿਹੜਾ ਆਪਸ ਦੇ ਵਿੱਚ ਲੜਾਉਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਹੈਗਾ। ਤੁਸੀਂ ਦੇਖੋ, ਜੈ ਜਵਾਨ ਜੈ ਕਿਸਾਨ ਦਾ ਜਿੱਥੇ ਨਾਅਰਾ ਲੱਗਦਾ ਸੀ, ਉੱਥੇ ਅੱਜ ਕਿਸਾਨ ਤੇ ਜਵਾਨ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਖੜ੍ਹੇ ਹੋਏ ਨਜ਼ਰ ਆਉਣਗੇ ਤੁਹਾਨੂੰ। ਜਵਾਨਾਂ ਦੇ ਅੱਥਰੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਪਰ ਡਿੱਗਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਸੋ ਦੇਸ਼ ਦੇ ਵਿੱਚ ਜਿੱਥੇ ਲੋਕਤੰਤਰ ਕਿਹਾ ਜਾਂਦਾ ਕਿ ਸਭ ਤੋਂ ਵੱਡਾ ਦੇਸ਼ ਜਿਹੜਾ ਭਾਰਤ ਹੈ ਉਹ ਲੋਕਤੰਤਰ ਦਾ, ਪਰ ਇੱਥੇ ਅੱਜ ਲੋਕਤੰਤਰ ਦੀ ਹੱਤਿਆ, ਲੋਕਤੰਤਰ ਦਾ ਘਾਣ ਜਿਹੜਾ ਸ਼ਰੇਆਮ ਉਹ ਕੀਤਾ ਜਾ ਰਿਹਾ ਹੈਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰਿਓ। ਅੱਗੇ ਦੇ ਤਾਜ਼ਾ ਹਾਲਾਤ ਜਿਹੜੇ ਖਨੌਰੀ ਬਾਰਡਰ ਦੇ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ, ਦੱਸਦੇ ਰਹਾਂਗੇ ਖਨੌਰੀ ਬਾਰਡਰ ਦੇ ਉੱਪਰ ਸਾਰਾ ਦਿਨ ਕੀ ਹੋਇਆ, ਸਾਰੇ ਦਿਨ ਦੀ ਰਿਪੋਰਟ ਜਿਹੜੀ ਖਨੌਰੀ ਬਾਰਡਰ ਦੇ ਉੱਪਰ ਕੀ ਰਹੀ ਹੈਗੀ। ਸੋ ਲਗਾਤਾਰ ਜਿਹੜੀ ਕਵਰੇਜ ਜਾਰੀ ਹੈਗੀ। ਸੋ ਕਿਸਾਨ ਅੰਦੋਲਨ ਜਿਹੜਾ ਦੋ ਹੁਣ ਚੱਲਿਆ ਹੋਇਆ ਹੈਗਾ, ਦੇਖਣਾ ਹੋਇਆ ਕਿਸਾਨ ਕਿੰਨੀ ਦੇਰ ਤੱਕ ਦਿੱਲੀ ਨੂੰ ਕੂਚ ਕਰਦੇ।